ਕਿੱਦਾਂ ਸਾਰੇ, ਮੈਂ ਤੁਹਾਡਾ NAVDEEP DABRIKHANE ਵਾਲਾ ਤੇ ਅੱਜ ਆਪਾਂ ਇਹ ਵੀਡੀਓ ਜਿਹੜੀ ਲੈ ਕੇ ਆਏ ਆ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ ਛੱਪੜ ਦੀ ਆ। ਇਹ ਛੱਪੜ ਦੇ ਵਿੱਚ ਜੀ ਬਣਾਏ ਆ ਤਿੰਨ ਖੂਹ। ਆਹ ਜਿਹੜਾ ਪਹਿਲਾ ਖੂਹ ਆ, ਇਹਦੇ ਵਿੱਚ ਗੰਦਾ ਪਾਣੀ ਆਊਗਾ, ਇਹਦੇ 'ਚੋਂ ਪਾਣੀ ਦੂਜੇ 'ਚ ਜਾਊਗਾ, ਦੂਜੇ 'ਚੋਂ ਸਾਫ਼ ਹੋ ਕੇ ਤੀਜੇ 'ਚ ਜਾਊਗਾ, ਤੀਜੇ 'ਚੋਂ ਫਿਰ ਮੋਟਰ ਨਾਲ ਚੱਕ ਕੇ ਜਿਹੜਾ ਡਿੱਗੀ ਬਣਨੀ ਅੱਗੇ ਉਹਦੇ ਵਿੱਚ ਜਾਣਾ, ਫਿਰ ਫਸਲਾਂ ਨੂੰ ਇਹ ਪਾਣੀ ਲੱਗਣਾ ਗਾ। ਇਹ ਸਾਡੇ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਜਿਹੜੇ ਪਿੰਡਾਂ ਦੇ ਵਿੱਚ ਕੰਮ ਕਰਵਾ ਰਹੇ ਨੇ, ਔਰ ਸਾਡੇ ਹਲਕਾ ਦੇ ਇੱਥੋਂ ਦੇ MLA ਬਾਈ ਅਮੋਲਕ ਜੀ ਤੇ ਸਾਡੇ ਪਿੰਡ ਦੇ ਸਰਪੰਚ ਬਾਈ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਜੋ ਵੱਡੀਆਂ ਜ਼ਿੰਮੇਵਾਰੀਆਂ ਦੇ ਨਾਲ ਆਪਣੀਆਂ ਡਿਊਟੀਆਂ ਦੇ ਰਹੇ ਆ, ਸੇਵਾਵਾਂ ਨਿਭਾ ਰਹੇ ਆ। ਸੋ ਧੰਨਵਾਦ ਕਰਾਂਗੇ। ਨਾਲ ਸਮੁੱਚੇ ਪੰਚਾਇਤ ਮੈਂਬਰ ਆ ਸਾਰੇ ਆਪਣੇ। ਸਰਬਸੰਮਤੀ ਨਾਲ ਜਿਹੜੀ ਪਿੰਡ ਗੋਬਿੰਦਗੜ੍ਹ ਦਬੜੀਖਾਨੇ ਦੀ ਪੰਚਾਇਤ ਚੁਣੀ ਗਈ ਆ ਤੇ 22 ਤਰੀਕ ਨੂੰ ਪਿੰਡ ਦੀ ਪੰਚਾਇਤ ਨੂੰ ਜਿਹੜਾ 5 ਲੱਖ ਦਾ ਚੈੱਕ ਵੀ ਦਿੱਤਾ ਗਿਆ ਗਾ, ਜੋ ਮਾਨ ਸਾਹਿਬ ਨੇ ਆਖਿਆ ਸੀ ਵੀ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਜਾਣਗੀਆਂ ਉਹਨਾਂ ਨੂੰ ਆਪਾਂ 5-5 ਲੱਖ ਦੇ ਜਿਹੜੇ ਚੈੱਕ ਦੇਵਾਂਗੇ। ਸੋ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਜੋ ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਗਏ, ਸਾਰੀ ਗ੍ਰਾਮ ਪੰਚਾਇਤ ਸਰਬਸੰਮਤੀ ਦੇ ਨਾਲ ਜਿਹੜੀ ਚੁਣੀ ਗਈ ਆ। ਸੋ ਬਹੁਤ ਵਧੀਆ ਕੰਮ, ਸਾਰੇ ਆਪਣੇ ਮੈਂਬਰ ਸਰਪੰਚ ਪਿੰਡ ਵਾਲੇ ਵੀ ਨਾਲ ਸਾਥ ਦਿੰਦੇ ਆ, ਬਹੁਤ ਵਧੀਆ ਕੰਮ ਹੋ ਰਿਹਾ। ਤੇ ਆਹ ਦੇਖੋ ਜੀ, ਇਹ ਛੱਪੜ ਆ ਨਾ ਜਿਹੜਾ ਦੋਸਤੋ, ਆਹ ਕੁਛ ਤੁਹਾਨੂੰ ਆਹ ਹਿੱਸਾ ਦਿਖਾ ਰਹੇ ਆ ਤੇ ਕੁਛ ਅੱਗੇ ਦਿਖਾ ਰਹੇ ਆ। 20 ਸਾਲ ਇਹ ਛੱਪੜ ਦੇ ਕਿਸੇ ਨੇ ਸਾਰ ਨਹੀਂ ਲਈ ਤੇ 20 ਸਾਲਾਂ ਬਾਅਦ ਇਹਦੀ ਸੁਣੀ ਗਈ ਆ ਛੱਪੜ ਦੀ। ਹੁਣ ਇਹ ਛੱਪੜ ਦੇ ਵਿੱਚ ਅਸੀਂ ਨਹਿਰੀ ਪਾਣੀ ਪਾਉਣਾ ਜਿਹੜਾ ਪਸ਼ੂਆਂ ਵਾਸਤੇ, ਪਸ਼ੂਆਂ ਦੇ ਨਹਾਉਣ ਦੇ ਲਈ। ਆਓ ਅੱਗੇ ਤੁਹਾਨੂੰ ਦਿਖਾਉਣੇ ਆ। ਦੇਖੋ ਜੀ ਦੋਸਤੋ, ਛੱਪੜ ਦੇ ਵਿੱਚੋਂ ਮਿੱਟੀ ਜਿਹੜੀ ਸਾਡੇ ਵੀਰ ਕੱਢ ਰਹੇ ਆ। ਬਾਈ ਦੀਛੇ ਵਰਗੇ ਆ, ਬਾਈ ਦੀਪ ਢਿੱਲੋਂ ਆਪਣਾ, ਦੀਛਾ ਢਿੱਲੋਂ ਆ ਤੇ ਸਤਪਾਲ ਸਾਡੇ ਮੈਂਬਰ ਜੀ ਢਿੱਲੋਂ ਸਾਹਿਬ। ਤੇ ਆਹ ਪਹਿਲਾਂ ਬਣਾਇਆ ਸੀਗਾ, ਇਹ ਕਾਮਯਾਬ ਨਹੀਂ ਹੋਇਆ ਸੀ, ਪਹਿਲੀਆਂ ਸਰਕਾਰਾਂ ਨੇ ਕਰਿਆ ਸੀ, ਇਹ ਕਾਮਯਾਬ ਨਹੀਂ ਹੋਇਆ ਸੀ। ਤੇ ਇਹਦੀਆਂ ਇੱਟਾਂ ਕੱਢ ਢਾਹ ਕੇ ਇਹਨੂੰ ਇੱਟਾਂ ਜਿਹੜੀਆਂ ਕੱਢੀ ਜਾਂਦੇ ਆ। ਤੇ ਬਾਕੀ ਆਹ ਤੁਸੀਂ ਦੇਖੋ ਦੋਸਤੋ, ਆਪਾਂ ਜ਼ਿਆਦਾ ਜਾਣਕਾਰੀ ਤੁਹਾਨੂੰ ਆਪਾਂ ਛੱਪੜ ਦੀ ਦਿੰਦੇ ਆ। ਉਹ ਪਰਲੀ ਸਾਈਡ ਬਹੁਤ ਜ਼ਿਆਦਾ ਰੂੜੀਆਂ ਸੀ, ਕੱਲ੍ਹ 60-65 ਟਰਾਲੀਆਂ ਰੂੜੀਆਂ ਦੀਆਂ ਚੱਕੀਆਂ, ਕੁਛ ਰਹਿ ਗਈਆਂ, ਇਹ ਵੀ ਚੱਕੀਆਂ ਜਾਣਗੀਆਂ। ਤੇ ਆ ਉਧਰ ਮੈਨੂੰ ਲੱਗਦਾ ਵੀ ਟਰੈਕਟਰ ਖੁੱਭ ਗਿਆ, ਜ਼ਿਆਦਾ ਕੰਮ ਹੋ ਗਿਆ ਤੇ ਓਵਰਲੋਡ ਹੋਇਆ ਕੰਮ, ਟਰਾਲੀ ਖੁੱਭੀ ਹੈਗੀ। ਤੇ ਹੁਣ ਇਹ ਦੁਬਾਰਾ ਫੇਰ ਜਿਹੜਾ ਕਰਨਗੇ, ਜ਼ੋਰ ਮਾਰਨਗੇ, ਅੱਧੀ ਕੁ ਟਰਾਲੀ ਜਿਹੜੀ ਲਾਹ ਰਹੇ ਆ। ਤੇ ਦੋਸਤੋ, ਛੱਪੜ ਦੀ ਗੱਲ ਕਰਦੇ ਹਾਂ ਆਪਾਂ। ਛੱਪੜ ਦਾ ਜਿਹੜਾ ਬਹੁਤ ਬੁਰਾ ਹਾਲ ਸੀਗਾ ਪਿਛਲੇ 20 ਸਾਲਾਂ ਤੋਂ, ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ ਸਾਹਿਬ ਬਹੁਤ ਵਧੀਆ ਕੰਮ ਕਰਵਾ ਰਹੇ ਨੇ ਪਿੰਡਾਂ 'ਚ। MLA ਸਾਡੇ ਹਲਕਾ ਜੈਤੋ ਦੇ ਬਾਈ ਅਮੋਲਕ ਸਿੰਘ ਜੀ, ਧੰਨਵਾਦ ਕਰਦੇ ਹਾਂ। ਤੇ ਇਧਰਲੇ ਪਾਸੇ ਸਾਡੇ ਪੰਚਾਇਤ ਮੈਂਬਰ ਆ ਬਾਈ ਤਲਵਿੰਦਰ ਢਿੱਲੋਂ, ਇਹ ਵੀ ਸਾਨੂੰ ਬਹੁਤ ਵਧੀਆ ਸੇਵਾਵਾਂ ਦੇ ਰਿਹਾ। ਤੇ ਸਾਡੇ ਸਾਰੇ ਉਧਰਲੇ ਪਾਸੇ ਸਰਪੰਚ ਆ, ਮੈਂਬਰ ਆ, ਵਧੀਆ ਜਿਹੜਾ ਕੰਮ ਕਰ ਰਹੇ ਨੇ। ਤੇ ਇਹ ਛੱਪੜ ਦੇ ਵਿੱਚ ਹੁਣ ਇਧਰਲੀ ਸਾਈਡ ਜਿਹੜਾ ਪਾਣੀ ਨਵਾਂ ਪਾਉਣਾ, ਨਹਿਰੀ ਪਾਣੀ ਸਪੈਸ਼ਲ ਖਾਲਾ ਬਣ ਚੁੱਕਿਆ। ਤੇ ਦੋਸਤੋ, ਬਹੁਤ ਹੀ ਬੁਰਾ ਹਾਲ ਸੀ 20 ਸਾਲ ਆਸੇ-ਪਾਸੇ ਦੇ ਲੋਕਾਂ ਨੇ ਜਿਹੜਾ ਇਹ ਛੱਪੜ ਦੇ ਆਲੇ ਦੁਆਲੇ ਬਾਈ ਜਿਹੜੇ ਆਪਣੇ ਵੀਰ ਰਹਿੰਦੇ ਆ, ਉਹਨਾਂ ਨੇ ਨਰਕ ਭੋਗਿਆ 20 ਸਾਲ। ਛੱਪੜ ਦੇ ਵਿੱਚ ਗੰਦਾ ਪਾਣੀ, ਬੁਰਾ ਹਾਲ ਹੁੰਦਾ ਸੀ। ਤੇ 20 ਸਾਲਾਂ ਬਾਅਦ ਜਿਹੜੀ ਛੱਪੜ ਦੀ ਸੁਣੀ ਗਈ ਆ, ਤੇ ਉਹ ਵੀ ਸਾਡੇ ਸਰਪੰਚ ਬਾਈ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਬਹੁਤ ਵਧੀਆ ਕੰਮ ਜਿਹੜਾ ਕਰਵਾ ਰਹੇ ਆ। ਆਓ ਅੱਗੇ ਆਪਾਂ ਮਿਲਦੇ ਹਾਂ। ਇਹ ਆ ਜੀ ਸਾਡੇ ਬਾਬਾ ਬਿੰਦਰ ਜੀ, ਜਦੋਂ ਦੀ ਪੰਚਾਇਤ ਬਣੀ ਆ ਉਦੋਂ ਦੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾ ਰਿਹਾ। ਹੋਰ ਬਾਬਾ?
ਠੀਕ ਆ ਜੀ, ਵਧੀਆ।
ਠੀਕ ਆ।
ਠੀਕ ਠੀਕ।
ਤੇ ਛੱਪੜ ਦਾ ਫਿਰ ਬਹੁਤ ਬੁਰਾ ਹਾਲ ਸੀ, ਮੈਨੂੰ ਲੱਗਦਾ 20 ਸਾਲ ਹੋ ਗਏ ਨਾ।
ਬਹੁਤ ਬੁਰਾ ਹਾਲ ਸੀਗਾ।
ਤੇ ਕਿੰਨੇ ਦਿਨ ਲੱਗ ਜਾਣਗੇ ਹੋਰ, 2 ਮਹੀਨੇ ਕਿ 3 ਲੱਗਣਗੇ ਇੰਨੇ ਹਨਾ, ਫੇਰ ਜਾ ਕੇ ਕਲੀਅਰ ਹੋਊ।
ਹਾਂ, ਆਰਾਮ ਨਾਲ।
ਇਧਰਲੇ ਪਾਸੇ ਮਿੱਟੀ ਪਾ ਰਹੇ ਆ ਕਿਰਾਏ ਨਾਲ, ਤੇ ਟਰੈਕਟਰ ਥੋੜ੍ਹਾ ਜਿਹਾ ਮੈਨੂੰ ਲੱਗਦਾ ਖੁੱਭ ਗਿਆ। ਇਹ ਖੂਹ ਜਿਹੜੇ ਦੋਸਤੋ ਬਣੇ ਆ, ਤੇ ਖੂਹਾਂ ਦੀ ਗੱਲਬਾਤ ਵੀ ਵਧੀਆ ਹੋਣੀ ਆ। ਹਾਂਜੀ ਦੋਸਤੋ, ਬਹੁਤ ਬੁਰਾ ਹਾਲ ਸੀ ਛੱਪੜ ਦਾ, ਤੇ ਛੱਪੜ ਦੀ ਹੁਣ ਸਫਾਈ, ਮਿੱਟੀ ਮੁੱਟੀ ਇਹ ਜਿਹੜੀ ਵਾਹਣਾਂ ਦੇ ਵਿੱਚ ਪੈਣੀ ਆ, ਤੇ ਆਪਣੇ ਕਿਸਾਨ ਲੱਗੇ ਹੋਏ ਆ। ਤੇ ਬਾਕੀ ਇਧਰਲੇ ਪਾਸੇ ਸਰਪੰਚ ਸਾਹਿਬ ਵਧੀਆ ਕੰਮ ਕਰਾ ਰਹੇ ਆ। ਤੇ ਖੂਹਾਂ ਦੀ ਜਾਣਕਾਰੀ ਲੈਂਦੇ ਆਪਾਂ ਮਿਸਤਰੀ ਸਾਹਿਬ ਤੋਂ। ਸਤਿ ਸ਼੍ਰੀ ਅਕਾਲ ਜੀ ਮਿਸਤਰੀ ਸਾਹਿਬ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਮਿਸਤਰੀ ਸਾਹਿਬ, ਇਹ ਇਦੂੰ ਗਾਂਹ ਫਿਰ ਜਿਹੜਾ ਤਿੰਨ ਖੂਹ ਬਣ ਗਏ, ਇਦੂੰ ਗਾਂਹ ਕੀ ਪ੍ਰੋਜੈਕਟ ਬਣਨਾ?
ਅੱਗੇ ਇੱਥੇ ਤਲਾਬ ਬਣੇਗਾ ਜੀ।
ਅੱਛਾ, ਆਹ ਜਗ੍ਹਾ ਤੇ?
ਹਾਂਜੀ।
ਕਿੱਡਾ ਕੁ ਤਲਾਬ ਬਣਨਾ ਇਹ?
ਇਹ ਆਪਣੇ ਜੇਈ ਸਾਹਿਬ ਦੱਸਣਗੇ ਜੀ ਕੀ ਲੰਬਾਈ ਔਰ ਚੌੜਾਈ ਹੈ ਜੀ।
ਠੀਕ ਆ।
ਹਾਂਜੀ।
ਤੇ ਉਦੋਂ ਬਾਅਦ ਤਲਾਅ ਦੇ ਵਿੱਚੋਂ ਪਾਣੀ ਬਾਹਰ?
ਹਾਂਜੀ, ਪਾਣੀ ਬਾਹਰ ਜਾਊਗਾ।
ਤੇ ਖੂਹ ਦੇ ਵਿੱਚੋਂ ਮੋਟਰ ਨੇ ਚੱਕਣਾ ਪਾਣੀ?
ਇਹ ਖੂਹਾਂ ਚੋਂ ਨਹੀਂ ਚੱਕਣਾ ਜੀ, ਇਸ ਤਲਾਅ ਚੋਂ ਅੱਗੇ ਚੱਕਣਗੇ ਜੀ।
ਅੱਛਾ, ਤਲਾਅ ਚੋਂ ਅੱਗੇ ਚੱਕਿਆ ਜਾਣਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ, ਖੂਹਾਂ ਚੋਂ ਆਟੋਮੈਟਿਕ ਹੀ ਆਉਣਾ।
ਹਾਂਜੀ, ਉੱਥੋਂ ਆਟੋਮੈਟਿਕ।
ਤੇ ਤਕਰੀਬਨ ਜਿਹੜੇ ਖੂਹ ਆ ਇਹ ਮੰਨ ਲਓ ਕਹਾਂ ਕਿੰਨੇ ਡੂੰਘੇ ਆ ਤੇ ਕਿੰਨੀ ਇਹਨਾਂ ਦੀ ਲੰਬਾਈ ਚੌੜਾਈ ਕੀ ਕੁਛ ਹੈ ਇਹਨਾਂ ਦਾ?
ਇਹ 17 ਫੁੱਟ ਚੌੜੇ ਆ ਜੀ ਵਿੱਚੋਂ।
ਹਾਂਜੀ।
12 ਫੁੱਟ ਇਹ ਡੂੰਘਾਈ ਆ ਜੀ।
ਅੱਛਾ, 12 ਫੁੱਟ ਡੂੰਘਾਈ ਆ।
ਹਾਂਜੀ।
ਠੀਕ ਆ, ਤੇ ਇਹ ਫਿਰ ਭਰਨ ਭੁਰਨ ਦਾ ਕੀ ਸਿਸਟਮ ਵੀ ਕਿੰਨੇ ਟਾਈਮ ਤੱਕ ਭਰਨਗੇ ਤੇਰੇ ਹਿਸਾਬ ਨਾਲ?
ਇਹ ਤਾਂ ਲਗਾਤਾਰ ਪਾਣੀ ਇਹਨਾਂ ਦਾ ਚੱਲੀ ਜਾਣਾ ਜੀ।
ਠੀਕ ਆ।
ਸਫਾਈ ਉਹ ਪੰਚਾਇਤ ਦੇ ਸਿਰ ਤੇ ਹੈ ਜੀ ਆਪਣੇ, ਜਦੋਂ ਮਰਜ਼ੀ ਕਰਵਾ।
ਅੱਛਾ, ਵੀ ਸਾਲ ਕੁ ਦਾ ਇੱਕ ਮੰਨ ਲਾ ਕੱਢਿਆ ਕਰੂ ਖੂਹ, ਸਾਲ ਕੁ ਬਾਅਦ ਸਫਾਈ ਹੋਊ ਹਨਾ?
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਠੀਕ ਆ। ਲਓ ਉਧਰਲੇ ਪਾਸੇ ਬਾਈ ਦੀਪ ਢਿੱਲੋਂ ਆਪਣਾ ਸੇਵਾਵਾਂ ਦੇ ਰਹੇ ਆ ਬਾਈ ਵਰਗੇ ਆਪਣੇ ਸਾਰੇ। ਮਹੀਨਾ ਹੋ ਗਿਆ ਬਾਈ ਵਰਗਿਆਂ ਨੂੰ ਲੱਗਿਆਂ ਨੂੰ। ਛੱਪੜ ਦਾ ਬਹੁਤ ਵਧੀਆ ਕੰਮ ਜਿਹੜਾ ਵਿਕਾਸ ਦਾ ਹੋ ਰਿਹਾ। ਤੇ ਅੱਗੇ ਆਪਾਂ ਆਪਣੇ ਓਵਰ ਮਿਸਤਰੀ ਸਾਹਿਬ ਨਾਲ ਗੱਲ ਕਰਦੇ ਹਾਂ। ਮਿਸਤਰੀ ਸਾਹਿਬ, ਤੁਸੀਂ ਹੋਰ ਪਿੰਡਾਂ ਦੇ ਵਿੱਚ ਵੀ ਗਏ ਆ ਹਨਾ?
ਹਾਂਜੀ। ਹਾਂਜੀ, ਹਾਂਜੀ।
ਤੇ ਕਿਵੇਂ ਹੋਰ ਪਿੰਡਾਂ ਦੇ ਜਿਹੜੇ ਛੱਪੜ ਤੁਸੀਂ ਬਣਾਏ ਆ, ਕੋਈ ਐਦਾਂ ਹਾਲਤ ਕਿੱਦਾਂ ਦੀ ਸੀ ਵੀ ਆਹ ਛੱਪੜ ਦੇ ਮੁਕਾਬਲੇ?
ਇਸੇ ਤਰ੍ਹਾਂ ਦੀਆਂ ਹੀ ਸਾਰੇ ਪਿੰਡਾਂ 'ਚ ਹਾਲਤਾਂ ਹੈਗੀਆਂ ਜੀ।
ਇਸੇ ਤਰ੍ਹਾਂ ਹੀ ਆ?
ਹਾਂਜੀ। ਜੋ ਸਰਕਾਰ ਆਈ ਆ ਜੀ ਭਗਵੰਤ ਮਾਨ ਦੀ, ਉਦੋਂ ਦਾ ਬਹੁਤ ਵਧੀਆ ਪ੍ਰੋਜੈਕਟ ਚੱਲ ਰਹੇ ਆ ਜੀ।
ਇਹ ਫਿਰ ਠੀਕ ਆ। ਠੀਕ ਆ ਜੀ। ਠੀਕ ਆ ਜੀ।
ਹਾਂਜੀ, ਹਾਂਜੀ।
ਨਹੀਂ ਤਾਂ ਆਮ ਪਿੰਡਾਂ ਦੇ ਵਿੱਚ ਬੁਰਾ ਹਾਲ ਹੋਇਆ ਪਿਆ ਛੱਪੜਾਂ ਦਾ।
ਬੁਰਾ ਹਾਲ ਸੀਗਾ ਜੀ ਵਿਕਾਸ ਦਾ।
ਠੀਕ ਹੈ ਜੀ।
ਹਾਂਜੀ।
ਸੋ ਮਿਸਤਰੀ ਸਾਹਿਬ ਵੀ ਕਹਿ ਰਹੇ ਆ ਵੀ ਮਾਨ ਸਾਹਿਬ ਵਧੀਆ ਕੰਮ ਕਰਵਾ ਰਹੇ ਆ। ਸੋ ਧੰਨਵਾਦ ਜੀ ਮਿਸਤਰੀ ਸਾਹਿਬ ਤੁਹਾਡਾ।
ਧੰਨਵਾਦ ਜੀ।
ਸੋ ਬਹੁਤ ਵਧੀਆ ਕੰਮ ਬਾਈ ਕਰਦਾ ਖੂਹ ਦਾ, ਤੇ ਬਾਈ ਨਾਲ ਵੀ ਜਰੂਰ ਕਰਿਓ ਸੰਪਰਕ। ਬਾਈ ਜਗਸੀਰ, ਪਿੰਡ ਨਿਆਮੀ ਵਾਲਾ ਜੀ?
ਹਾਂਜੀ। ਹਾਂਜੀ।
ਪਿੰਡ ਨਿਆਮੀ ਵਾਲਾ। Mobile number?
98787 97081 ਜੀ।
ਲੈ ਵੀ ਬਾਈ ਨੇ ਮੋਬਾਈਲ ਨੰਬਰ ਬੋਲਤਾ ਤੇ ਕਰਿਓ ਸੰਪਰਕ ਬਾਈ ਨਾਲ। ਲਓ ਜੀ, ਪੂਰਾ ਜੋਰਾਂ ਤੇ ਕੰਮ ਆ। ਕਰਾਹਾ ਨਾਲ ਨਾਲ ਲਾ ਕੇ ਤੇ ਕੱਲ੍ਹ ਨੂੰ ਮਿਸਤਰੀ ਵਾਸਤੇ ਤੇ ਲੇਬਰ ਵਾਸਤੇ ਜਗ੍ਹਾ ਬਣਾ ਦੇਣੀ ਆ ਤੇ ਚੱਕੇ ਜਾਣਗੇ ਇਹ। ਆਪਣੇ ਉਹ ਹੋਰ ਥਾਂ ਨੂੰ ਚੱਕੇ ਜਾਣੇ ਆ, ਆਹ ਕੰਧ ਦੇ ਬਰਾਬਰ ਆਉਣਗੇ। ਇਹ ਦੋਸਤੋ ਬਹੁਤ ਬੁਰਾ ਹਾਲ ਸੀ ਛੱਪੜ ਦਾ, 20 ਸਾਲਾਂ ਬਾਅਦ ਇਹਦੀ ਵਾਰੀ ਆਈ ਆ। ਤੇ ਹੁਣ ਆਹ ਤੁਸੀਂ ਦੇਖ ਲਓ ਹੁਣ ਕਿੱਦਾਂ ਦਾ ਲੱਗ ਰਿਹਾ। ਤੇ 2 ਕੁ ਮਹੀਨਿਆਂ ਬਾਅਦ ਤੁਹਾਨੂੰ ਦਿਖਾਵਾਂਗੇ ਵੀਡੀਓ ਬਣਾ ਕੇ, ਫਿਰ ਗੱਲਬਾਤ ਐਂਡ ਕਰਾ ਕੇ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਦੋਸਤੋ, ਮੈਂ ਤੁਹਾਡਾ NAVDEEP DABRIKHANA ਵਾਲਾ। ਆਪਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਇੱਦਾਂ ਦੀਆਂ ਖੇਡਾਂ ਖੂਡਾਂ ਵਾਲੀਆਂ, ਆਪਾਂ ਤੁਹਾਨੂੰ ਪਤਾ ਵੀ ਵੀਡੀਓ ਲੈ ਕੇ ਆਉਣੇ ਹੁੰਦੇ ਆ। ਤੇ ਕਰਿਆ ਕਰੋ ਸਬਸਕ੍ਰਾਈਬ ਚੈਨਲ ਨੂੰ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ ਸਾਡੇ ਸਾਰੇ ਵੀਰਾਂ ਦਾ।